ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Harmandar Singh Sidhu, triangle party of Punjab ਤੋਂ ਗੱਲ ਕਰ ਰਿਹਾ ਹਾਂ। ਅੱਜ ਦਾ ਵਿਸ਼ਾ ਸਾਡਾ ਪੰਜਾਬ ਦੇ ਵਿੱਚ ਇੱਕੀ ਸੌ ਗਰੋਸਰੀ ਸਟੋਰ ਖੋਲ੍ਹਣ ਦਾ ਹੈ, ਜਿਹੜਾ ਕਿ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹ ਬਾਰ੍ਹਵਾਂ ਏਜੰਡਾ ਹੈ। ਗਰੋਸਰੀ ਸਟੋਰ ਛੇ ਪਿੰਡਾਂ ਮਗਰ ਇੱਕ ਖੋਲ੍ਹਿਆ ਜਾਵੇਗਾ। ਪੰਜਾਬ ਦੇ ਟੋਟਲ ਸਾਢੇ ਬਾਰਾਂ ਹਜ਼ਾਰ ਪਿੰਡ ਹਨ। ਇੱਕੀ ਸੌ ਗਰੋਸਰੀ ਸਟੋਰ ਖੋਲ੍ਹੇ ਜਾਣਗੇ, ਛੇ ਪਿੰਡਾਂ ਮਗਰ ਇੱਕ ਗਰੋਸਰੀ ਸਟੋਰ ਖੋਲ੍ਹਿਆ ਜਾਵੇਗਾ, ਜਿਸ ਦਾ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਜਿਹੜੇ ਇੱਕੀ ਸੌ ਗਰੋਸਰੀ ਸਟੋਰ ਖੋਲ੍ਹੇ ਜਾਣਗੇ, ਕਿਸਾਨਾਂ ਲਈ ਉਹ ਇੱਕ ਤਰ੍ਹਾਂ ਦੀ ਮੰਡੀ ਦਾ ਹੀ ਕੰਮ ਕਰਨਗੇ। ਕਿਸਾਨ ਆਪਣੀਆਂ ਫਸਲਾਂ ਦੇ ਪ੍ਰੋਡਕਟ ਬਣਾ ਕੇ, ਜਿਵੇਂ ਕਿ ਸਬਜ਼ੀ ਆ, ਦਾਲਾਂ, ਮੱਕੀ ਆ, ਜਵਾਰ ਆ, ਝੋਨਾ, ਇਹਨਾਂ ਦੇ ਕਣਕ, ਇਹਨਾਂ ਦੇ ਬਹੁਤ ਸਾਰੇ ਪ੍ਰੋਡਕਟ ਬਣ ਜਾਂਦੇ ਹਨ। ਕਿਸਾਨ ਆਪਣੇ ਪ੍ਰੋਡਕਟ ਤਿਆਰ ਕਰਕੇ ਉਹਨਾਂ ਦੇ ਰੇਟ ਮੁਕੱਰਰ ਕਰਕੇ ਆਪਣੇ ਲੇਬਲ ਲਾ ਕੇ ਗਰੋਸਰੀ ਸਟੋਰ ਦੇ ਵਿੱਚ ਸਪਲਾਈ ਕਰਨਗੇ। ਸਾਰੇ ਗਰੋਸਰੀ ਸਟੋਰ ਵਾਲਮਾਰਟ ਦੀ ਤਰਜ਼ 'ਤੇ ਖੋਲ੍ਹੇ ਜਾਣਗੇ, ਜਿਨ੍ਹਾਂ ਦਾ ਕੰਟਰੋਲ ਕਿਸਾਨਾਂ ਦੇ ਅੰਡਰ ਹੀ ਹੋਊਗਾ। ਕਿਸਾਨਾਂ ਦੇ ਜੋ ਵੀ ਤਿਆਰ ਪ੍ਰੋਡਕਟ ਹਨ, ਇੱਥੇ ਸਪਲਾਈ ਦੇਣਗੇ। ਬਾਕੀ ਪਾਰਕਿੰਗ ਦਾ ਖਾਸ ਪ੍ਰਬੰਧ ਹੋਵੇਗਾ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਆਪਣੇ ਕੀਮਤੀ ਸੁਝਾਅ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸਾਡੀ ਪਾਰਟੀ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel, Facebook ਨੂੰ ਫਾਲੋ ਕਰ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।